ਇਹ ਕੀ ਕਰਦਾ ਮੰਨੇ?
ਮੈਂ ਆਪਦੇ ਬਲੂਨ ਕਰ ਰਿਹਾ ਮੇਰੇ ਪਾਰਟੀ ਲਈ ਕੱਲ ਨੂੰ ਲਈ। ਉਹ ਕਿੱਧਰ ਗਈ?
ਪੂਸ ਭੱਜ ਹੁਣ ਉਧਰ ਨੂੰ। ਕਿਹਦੀਆਂ ਇਹ ਕੈਂਡੀਆਂ?
ਮੇਰੇ ਨਹੀਂ, ਤੇਰੀਆਂ ਨਹੀਂ ਹੈਗੀਆਂ, ਉਹ ਮੇਰੇ ਫਰੈਂਡ ਵਾਲੀਆਂ। ਕਿਉਂ ਸਾਰਾ ਉਹਨਾਂ ਨੂੰ? ਹਾਂ, ਆਪਣੇ ਫਰੈਂਡਾਂ ਨੂੰ। ਹਾਂ।
ਤੇਰੇ ਨਹੀਂ ਫਰੈਂਡ ਆਉਂਦੇ? ਹੋਟਲ ਹਾਊਸ ਤੋਂ ਲਵਾਂਗੇ ਹੁਣ ਆਪਾਂ ਪੀਜੇ। ਅੱਛਾ, ਇਹ ਐਕਸੈਸਰੀ ਆਨਲਾਈਨ ਆਰਡਰ ਕੀਤੀ ਸੀ, ਉਹਨੇ ਕੇਕ ਦੇ ਉੱਤੇ ਲਵਾਉਣੀ ਹੈ। ਜਗਰਾਉਂ ਮੁੱਲਾਪੁਰ ਸੁਧਾਰ ਵਾਲੇ ਟੈਂਟ ਟੁੰਟ ਲੱਗ ਗਿਆ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਆਪਣੇ ਭਾਣਜੇ ਮਨਰਾਜ ਦਾ ਸੀਗਾ ਜਨਮ ਦਿਨ। ਸੋ ਜਨਮ ਦਿਨ ਤੇ ਬਲੌਗ ਬਣਾਇਆ ਸੀ। ਬਲੌਗ ਕਾਹਦਾ ਬਣਾਇਆ, ਫਿਲਮ ਹੀ ਬਣ ਗਈ। ਸੋ ਬਲੌਗ ਬਣ ਗਿਆ ਸੀ ਵੱਡਾ, ਇਸੇ ਲਈ ਆਪਾਂ ਉਹਨਾਂ ਨੇ ਦੋ ਪਾਰਟਾਂ ਦੇ ਵਿੱਚ ਉਹਨੂੰ ਪਾਵਾਂਗੇ। ਸੋ ਪਹਿਲਾ ਪਾਰਟ ਅਸੀਂ ਅੱਜ ਪਾਉਣ ਲੱਗੇ ਹਾਂ, ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਜੁੜੇ ਰਹੋ ਸਾਡੇ ਬਲੌਗ ਨਾਲ। Love you. ਹਾਂਜੀ, ਮਨਰਾਜ ਦੇ ਜਨਮ ਦਿਨ ਦੀਆਂ ਚੱਲਦੀਆਂ ਨੇ ਤਿਆਰੀਆਂ ਤੇ ਅਸੀਂ ਅੱਜ ਆਏ ਹਾਂ ਸ਼ਹਿਨਸ਼ਾਹ ਵਾਲਿਆਂ ਦੀ। ਇਹਨਾਂ ਦੇ ਕਹਿੰਦੇ ਛੋਲੇ ਭਟੂਰੇ ਬਹੁਤ ਸਵਾਦ ਹੁੰਦੇ ਆ। ਸੋ ਪਹਿਲਾਂ ਖਾ ਕੇ ਇਹਨਾਂ ਦਾ ਟਰਾਇਲ ਚੈੱਕ ਕਰਾਂਗੇ, ਉਸ ਤੋਂ ਬਾਅਦ ਦਵਾਂਗੇ ਆਰਡਰ ਤੇ ਇਹਨਾਂ ਦੇ ਹੋਰ ਕੀ ਕੁਝ ਮਿਲਦਾ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ।
ਛੇ ਪੀਸ ਸੀਗੇ ਭਟੂਰਿਆਂ ਦੇ। ਤੁਹਾਨੂੰ ਫੋਨ ਕੀਤਾ ਸੀਗਾ? ਛੇ ਪੋਰਸ਼ਨ ਚਨੇ। ਹਾਂਜੀ।
ਬੱਲੇ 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 ਬੱਲੇ, 1 ਪੌਂਡ ਦਾ ਇੱਕ ਪਨੀਰ ਸਪ੍ਰਿੰਗ ਰੋਲ। ਸਮਾਨ ਸਾਰਾ ਹੀ ਆ, ਪਰ ਮੈਨੂੰ ਲੱਗਦਾ ਵੀ ਮਹਿੰਗਾ ਵਾਲਾ ਆ। ਰੇਟ ਲਾਏ ਹੋਏ ਆ ਇਹਨਾਂ ਨੇ ਵੀ ਕਿਹੜਾ ਸਮਾਨ ਕਿੰਨੇ ਦਾ, ਕਿੰਨੇ ਪੈਨੀਆਂ ਦਾ, ਕਿੰਨੇ ਪੌਂਡ ਦਾ। ਪੌਂਡ ਦਾ ਵਾ ਇੱਕ?
ਹਾਂ।
ਇਹ ਤਾਂ ਮਹਿੰਗਾ ਵਾਲਾ ਇੱਥੇ ਦਾ ਫਿਰ।
ਹੋਰ।
ਨਹੀਂ, ਹੋਰ ਕਿਨੇ ਇੱਥੇ ਉਹੀ ਬੰਦੇ ਰਹਿ ਸਕਦੇ ਨੇ ਜਿਹੜੇ ਕਹਿੰਦੇ ਮਾੜਾ ਮੋਟਾ ਰੋਟੀ ਖਾ ਦੇ।
ਸਹੀ ਗੱਲ ਆ। ਹੁਣ ਆਪਾਂ ਚੈੱਕ ਕਰਨ ਨੂੰ ਲੈ ਕੇ ਆਂਦੇ ਆ ਜੀ।
ਹੂੰ।
ਪਹਿਲਾਂ ਖਾ ਕੇ ਦੇਖਾਂਗੇ ਜੀ।
ਹਾਂ।
ਫਿਰ ਆਰਡਰ ਦਵਾਂਗੇ ਇਹਨਾਂ ਦਾ।
ਆ ਕੋਈ ਨਾ ਨੂਣ ਨਾ ਮਿਰਚ, ਅਸੀਂ ਨਹੀਂ ਕਰਨੇ ਇਹਨਾਂ ਦੇ ਆਹ।
ਹੂੰ।
ਦੇਖੋ, ਦਿੱਲੀ ਵਾਲੇ ਤੋਂ ਲੈ ਸਮੋਸੇ।
ਉੱਥੋਂ ਹੀ ਲੈ ਲਓ ਪਕੌੜੇ।
ਲੈ ਉੱਥੋਂ ਲਓ ਸਪਰਿੰਗ
ਸਾਰਾ ਉਹਨਾਂ ਦਾ ਚੱਕੋ ਕਿ ਉਹਨਾਂ ਦਾ ਆਪਣਾ ਟੇਸਟ ਆ।
ਹਾਂ।
70 ਪੈਨੀ ਦਾ ਇਹਨਾਂ ਦਾ ਸਮੋਸਾ ਆ।
ਈਵਨ ਉਹ ਕਹਿੰਦਾ ਆਪਣੇ ਹਰਪ੍ਰੀਤ, ਉਹ ਤਾਂ ਬਹੁਤ ਕਹਿੰਦੀ ਆਹ ਬਹੁਤ ਸਮੋਸੇ ਵਧੀਆ ਨੇ।
ਇਹਨਾਂ ਦੇ ਜੀ?
ਉਹ ਦਿੱਲੀ ਵਾਲਿਆਂ ਦੇ।
ਆ ਦਿੱਲੀ ਵਾਲਿਆਂ ਦੇ।
ਮੈਂ ਕਿਹਾ ਥੋੜਾ ਲੇਟ ਹੋ ਗਏ ਕਿਉਂਕਿ ਨਾ ਉਹ ਚਾਹ ਪੀ ਬੈਠੇ ਸੀਗੇ। ਤੇ ਫਿਰ ਅਸੀਂ ਦੁਬਾਰਾ ਚਾਹ ਬਣਾਈ।
ਅੱਛਾ ਜੀ।
ਉਹ ਪ੍ਰੀਤੀ ਨੇ ਫਰੈਸ਼ ਬਣਵਾ ਕੇ ਕਢਾ ਕੇ ਲੈ ਕੇ ਆਇਆ ਸੀਗਾ ਉਹ ਖੜ ਕੇ।
ਉਦਣ ਵੀ ਆਪਾਂ ਵਧੀਆ ਸੀਗੇ ਜੀ, ਜਿਹੜੇ ਪਰਸੋਂ ਲੈ ਕੇ ਆਂਦੇ।
ਹਾਂ ਹਾਂ।
ਅੱਛਾ, ਇਹ ਐਕਸੈਸਰੀ ਆਨਲਾਈਨ ਆਰਡਰ ਕੀਤੀ ਸੀ, ਉਹਨੇ ਕੇਕ ਦੇ ਉੱਤੇ ਲਵਾਉਣੀ ਹੈ। ਇਹਨਾਂ ਦੇ ਨਹੀਂ ਸੀ ਕੂਲ ਕੇਕ? ਕਿਹੜੇ ਆ ਕੇਕ, ਕਿੱਥੋਂ ਆਰਡਰ ਕੀਤਾ?
ਕੂਲ ਕੇਕ ਵਾਲਿਆਂ ਦੇ।
ਕੂਲ ਕੇਕ ਵਾਲਿਆਂ ਦੇ ਨਹੀਂ ਸੀ ਇਹ?
ਨਹੀਂ, ਹੈਗੀ ਸੀ, ਥੋੜੀ ਸੀ ਉਹਨਾਂ ਦੀ।
ਅੱਛਾ, ਉਹਦਾ ਫਿਰ ਡਾਇਨਾਸੌਰ ਵਾਲੀ ਮੰਗਾਈ ਐ ਇਹਨੇ।
ਉਹਦਾ ਫੇਵਰੇਟ ਆ ਨਾ।
ਡਾਇਨਾਸੌਰ ਵੱਧ ਪਸੰਦ ਕਰਦਾ ਹੈ।
ਉਹ ਕਿੱਧਰ ਗਈ?
ਪੂਛ ਪਿੱਛੇ।
ਇਧਰ ਨੂੰ ਤਾਂ ਮੂੰਹ ਕਰ।
ਕਿੱਧਰ ਗਈ ਪੂਛ?
ਆਦੇ ਪੂਛ ਪਿੱਛੇ।
ਡਾਇਨਾਸੌਰ।
ਆਹ ਲੈ, ਪਾ ਕੇ ਦਿਖਾਣਾ ਝੱਗਾ ਇੱਕ ਵਾਰੀ ਪੂਰਾ।
ਮੈਂ ਤੇ ਪਾਇਆ, ਮੈਨੂੰ ਕਹਿੰਦਾ ਪੂੰਛ ਤੋਂ ਖਿੱਚ ਮੈਨੂੰ ਪਿੱਛੇ ਨੂੰ।
ਝੱਗਾ।
ਹਾਂ, ਆ ਪਾ।
ਪਾ।
ਬਹੁਤ ਕਰਦਾ।
ਆ ਲੈ। ਚਲੋ ਵੀ, ਤੇਰੀ ਪੂਛ ਕਿੱਥੇ ਰਹਿ ਗਈ? ਮੂੰਹ ਤੇ ਪੂਛ।
ਫਿਰ ਮੈਂ ਖਿੱਚੂੰਗੀ ਆ ਪਾ। ਆ ਗਿਆ, ਆਈ ਹੁੰਦਾ ਇਹ।
ਲੈ।
ਬੇਬੇ ਨੂੰ ਪੁੱਛ, ਆਈ ਹੁੰਦਾ ਡਾਇਨੋਸੌਰ।
ਚੱਲ ਪੂਛ ਭੱਜ ਹੁਣ ਉਧਰ ਨੂੰ, ਇੱਧਰ ਨੂੰ। ਤੇਰੀ ਪੂਛ ਖਿੱਚਿਆ, ਪੂਛ ਪੂਛ ਖਿੱਚ ਲਈ ਇਹਦੇ। ਲਓ ਜੀ, ਰੂਬੀ ਟੈਂਟ ਵਾਲੇ ਬਾਈ ਹੁਣੀ ਵੀ ਆ ਗਏ ਨੇ, ਟੇਬਲ ਟੂਬਲ ਤੇ ਕੁਰਸੀਆਂ ਲੈ ਕੇ, ਨਾਲ ਲੈ ਕੇ ਆ ਗਏ ਤਰਪਾਲਾਂ। ਇਹ ਲਾਉਣਗੇ ਹੁਣ ਟੈਂਟ ਬਾਈ ਹੁਣੀ। ਰੂਬੀ ਟੈਂਟ ਕਰਤਾ ਸ਼ੁਰੂ ਬਾਈ ਹੁਣਾਂ ਨੇ ਕੰਮ ਟੈਂਟ ਦਾ। ਇੱਧਰ ਦੇਖ ਰਿਹਾ ਟੈਂਟ ਕਿਵੇਂ ਕਸਣਗੇ। ਪੀਜ਼ਾ ਲੈਣ ਚੱਲੇ ਓਏ। ਉਹ ਬੈਲਟ ਤੋਂ ਨਾਲਾ ਪੁਲਿਸ ਲੈ ਜੂ, Police ਲੈ ਜੂਗੀ।
ਬੈੱਡ ਗਾਰਲਿਕ ਬ੍ਰੈਡ ਖਾਏਗਾ? Garlic bread.
ਲੈ।
ਉਹ ਚੱਲ ਫਿਰ ਪੀਜ਼ਾ ਲੈ ਕੇ ਕੰਨਾਂ ਦਾ ਆਉਣਾ।
ਹਾਂ, ਤੇਰੇ ਤਾਂ ਬੈਟਰੀ ਵੀ 21% ਰਹਿ ਗਈ।
ਕਿਹੜੇ?
ਗੱਡੀ ਦੀ।
ਕਿੱਥੇ ਦੇ?
ਹੋਰ ਤੂੰ ਧੱਕਾ ਲਾ ਦੇਂਗਾ ਗੱਡੀ ਨੂੰ।
ਧੱਕਾ ਲਾਣਾ ਪੈਣਾ ਤੈਨੂੰ, ਧੱਕਾ।
ਹਾਂ, ਹੌਟ ਐਂਡ ਹਾਊਸ ਤੋਂ ਲਵਾਂਗੇ ਹੁਣ ਆਪਾਂ ਪੀਜ਼ੇ। Hot house pizza ਹੈ।
ਆ।
ਗੋਰੀਆਂ ਖੜੀਆਂ ਗੋਰਿਆਂ ਨਾਲ ਓਏ।
ਹਾਂ।
ਹਾਂ, ਪਾਰਟੀ ਲਈ ਲੈ ਕੇ ਜਾਣੇ ਆ, ਆਰਡਰ ਕਰਕੇ ਆਣਾ ਅੱਜ ਇਹਨਾਂ ਦੇ ਆਪਾਂ ਇਕੱਠੇ ਹੀ। ਕਿੰਨੇ ਪੀਜ਼ੇ ਲੈਣੇ ਆ?
ਹਾਂ।
ਕਿੰਨੇ ਪੀਜ਼ੇ?
ਦੋ।
ਦੋ ਨਾਲ ਨਹੀਂ ਬਣਨਾ ਕੁਛ, 20 ਪੀਜ਼ੇ ਲੈ ਕੇ ਜਾਣੇ ਆ।
20।
ਕਿਆ?
ਕੱਲ੍ਹ ਨੂੰ ਬੇਬੀ ਆਉਣਗੇ ਮੰਨੇ ਦੇ ਆੜੀ।
ਅਰੇ।
ਹਾਂ, ਤੇਰੇ ਆੜੀ ਆਉਣਗੇ?
ਨਹੀਂ ਆਉਂਦੇ।
ਤੇਰਾ ਆੜੀ ਨਹੀਂ ਬਣਿਆ ਕੋਈ?
ਹਾਂ।
ਦੰਦਾਂ ਦਾ ਹਸਪਤਾਲ ਆ ਗਿਆ।
ਹਾਂ।
ਮਾਈ ਡੈਂਟਿਸਟ। ਰਾਏਕੋਟ, ਜਗਰਾਉਂ, ਮੁੱਲਾਪੁਰ, ਸੁਧਾਰ ਵਾਲੇ। ਰਾਏਕੋਟ, ਮੁੱਲਾਪੁਰ, ਲੁਧਿਆਣਾ, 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 ਲੁਧਿਆਣਾ। ਉਹ ਪੁੱਛ ਗਿਆ ਕਾਲੀ ਨੂੰ ਕਿੱਥੇ ਜਾਣਾ। ਹਾਂ, ਸੁਧਾਰ ਨਹੀਂ ਰੁਕਣੀ, ਸਿੱਧਾ ਹੀ ਆਊਗੀ ਇਹ। ਹਾਂਜੀ, ਨੌਨ ਸਟਾਪ। ਦੇਖ ਇਕੱਠ ਹੋਏ, ਕੰਮਾਂ ਤੋਂ ਆਏ ਆ ਸਾਰੇ ਫੌਜੀ ਬੰਦੇ ਆ ਇਹ। ਇਹ ਕੀ ਕਰਦਾ ਮੰਨੇ?
ਮੈਂ ਆਪਣੀ ਬਲੂਨ ਕਰ ਰਿਹਾ ਮੇਰੇ ਪਾਰਟੀ ਲਈ ਕੱਲ ਨੂੰ ਲਈ।
ਕੱਲ ਨੂੰ ਪਾਰਟੀ ਲਈ ਬਲੂਨ ਆ।
ਨਾ
ਤੂੰ ਕੀ ਕਰਦਾ ਹੈ?
ਇਹ ਕਹਿੰਦੇ।
ਕਿਹਦੀਆਂ ਇਹ ਕੈਂਡੀਆਂ?
ਮੇਰੇ ਨਹੀਂ, ਤੇਰੀਆਂ ਨਹੀਂ ਹੈਗੀਆਂ, ਉਹ ਮੇਰੇ ਫਰੈਂਡਾਂ ਵਾਲੀਆਂ। ਕਿਉਂ? ਉਹਨਾਂ ਦੀ ਪਾਰਟੀ ਆ। ਕਿਉਂ? ਉਹਨਾਂ ਦੀ ਪਾਰਟੀ ਆ, ਮੇਰੇ ਪਾਰਟੀ ਆ ਰਹੀ ਆ ਤੇ ਆ ਉਹਨਾਂ ਨੂੰ ਦੇਣਾ ਆ ਵੀਡੀਓ, ਉਹਨਾਂ ਨੂੰ ਵੀ ਦੇਣਾ, ਉਹਨਾਂ ਨੂੰ। ਹਾਂ, ਸਾਰਾ ਉਹਨਾਂ ਨੂੰ ਦੇਣਾ, ਸਾਰਾ ਉਹਨਾਂ ਨੂੰ। ਹਾਂ, ਆਪਣੇ ਫਰੈਂਡਾਂ ਨੂੰ। ਹਾਂ।
ਤੇਰੇ ਨਹੀਂ ਫਰੈਂਡ ਆਉਂਦੇ?
ਮੈਂ ਨਹੀਂ, ਮੈਂ ਇਹ ਲੈ ਕੇ
ਹਾਂ, ਹੈਂ? ਤੇਰੇ ਫਰੈਂਡ ਹੈਗੇ ਆ?
ਨਹੀਂ ਹੈਗੇ।
ਫਿਰ ਮੰਨੇ ਦੇ ਤਾਂ ਹੈਗੇ ਆ ਵੀ। ਮੰਨੇ ਦੇ ਫਰੈਂਡ ਆਉਣਗੇ ਕੱਲ ਨੂੰ।
ਮਾਮਾ।
ਹਾਂ।
ਆ ਦੇ।
ਕੀ ਆ?
ਅੱਜ ਮੈਂ ਇਹਨੂੰ ਖੋਲ ਦੇਣਾ।
ਹਾਂ, ਓਏ ਆ ਖੋਲ ਨਾ ਦਵੇ ਤੇਰਾ, ਇਹਨੇ ਖੋਲ ਦੇਣਾ। ਉਹ ਖੋਲਣੇ ਨਹੀਂ, ਕੱਲ੍ਹ ਨੂੰ ਖੋਲਾਂਗੇ ਆਪਾਂ, ਕੱਲ੍ਹ ਨੂੰ। ਹਾਂ, ਇਹ ਕੀ ਆ?
ਇਹ ਡਾਇਨਾਸੌਰ ਮੇਰਾ ਬਰਥਡੇ ਕਾਰਡ ਆ।
ਇਹ ਕਿਹਨੇ ਦਿੱਤਾ?
ਮੰਮੀ ਨੇ ਲੈ ਕੇ ਦਿੱਤਾ।
ਖੜ ਜਾ।
ਮਾਮਾ।
ਹਾਂ, ਦਿਖਾ। ਉਹ ਲਾ, ਉਹ ਤੇਰੀ ਦੀ ਡਾਇਨਾ।
ਡਾਇਨਾਸੌਰ ਵਿੱਚੋਂ ਆਂਦੇ ਆ।
ਹਾਂ, ਉਹ ਆਹ ਤੇ ਡਾਇਨਾਸੌਰ ਆ ਗਏ। ਇਹਦਾ ਨਾਂ ਕੀ ਹੈ ਡਾਇਨਾਸੌਰ ਦਾ?
ਆਹ ਦਾ ਸਟਾਇਰਾਕੋਸੌਰਸ, ਟਿਰਾਨੋਸੌਰਸ ਤੇ ਸਟੈਗੋਸੌਰਸ।
ਵਾਹ ਜੀ ਵਾਹ, ਤੈਨੂੰ ਸਾਰਾ ਕੁਝ ਪਤਾ ਡਾਇਨਾਸੌਰ ਬਾਰੇ, ਹਨਾ?
ਹਾਂ।
ਕੱਲ੍ਹ ਨੂੰ ਫਿਰ ਕਿੰਨੇ ਜਾਣੇ ਆਉਣਗੇ ਪਾਰਟੀ ਤੇ?
35।
35 ਜਾਣੇ। ਓਏ ਤੂੰ ਕੀ ਕਰਦਾ ਮੋਟੂਓ? ਪਾੜ ਦੇਣਾ ਨੂੰ। ਚੱਲ ਆ ਫਿਰ ਫਲਾ ਕਰਾਂ, ਮੈਂ ਗੰਢਾ ਮਾਰ ਦੂੰ।
ਮਾਮਾ, ਮੈਂ ਦੂਸਰੇ ਮੇਰੇ ਪਾਕਟ।
ਮੋਟੂ, ਤੇਰਾ ਕੋਈ ਆੜੀ ਨਹੀਂ? ਹਾਂ, ਤੇਰਾ ਆੜੀ ਮੈਂ ਆ, ਮੈਂ ਤੇਰਾ ਆੜੀ ਆ, ਠੀਕ ਆ? ਉਹ ਪਰਨਾ ਨਾ ਲਾਹ ਦਈਂ ਆਪਣਾ। ਆਹ ਦੇ ਫਲਾਵਾਂਗੇ। ਇੱਕ ਆਹ ਦੇ, ਤੈਨੂੰ ਮੂੰਹ ਨਾਲ ਫਲਾ ਕੇ ਦਿਖਾ। ਉਹਦੇ ਨਾਲ ਵੀ ਫਲਾਊਂ, ਉਰੇ ਤਾਂ ਦਿਖਾ, ਇਦੂੰ ਪਹਿਲਾਂ ਫਲਾ ਦੇਣਾ ਆਪਾਂ ਨਾਲ।
ਨਹੀਂ। ਸਾਰੇ ਮਾਮੇ ਨੂੰ ਇੱਕ ਦੇ ਦੇ, ਉਹ ਫੁਲਾ ਕੇ ਦਊਗਾ ਤੇਰੇ ਲਈ।
ਲਿਆ।
ਮਾਮਾ।
ਆ ਮਾਰਦਾ ਗੰਢ। ਮੰਨੇ ਦੇ ਜਨਮ ਦਿਨ ਦੀਆਂ ਤਿਆਰੀਆਂ ਚੱਲਦੀਆਂ। ਕੀ ਕਹਿਣਾ? ਪਹਿਲਾਂ ਕਹਿ ਪਲੀਜ਼। ਹੈਂ? ਹੱਥ ਜੋੜ ਕੇ ਕਹਿ ਪਹਿਲਾਂ। ਮੈਂ ਨਹੀਂ, ਪਿਆਰ ਨਾਲ ਕਹਿ। ਤੂੰ ਕਹਿ।
ਮਾਮਾ।
ਹਾਂ।
ਆ ਦੇਖੋ।
ਉਹ ਲਾ, ਉਹ ਤੇਰੀ ਦੀ। ਬੜਾ ਕੁੱਟੂ।
ਪਲੀਜ਼।
ਹੈਂ?
ਪਲੀਜ਼।
ਕੀ ਪਲੀਜ਼? ਆਪਾਂ ਨੂੰ ਕੀ ਵੱਢੂ ਮੰਮੀ ਆ ਕੇ, ਤੈਨੂੰ ਉਹਨੂੰ ਵੀ ਪਿੰਨੀ ਮਿਲੂ।
ਮੈਨੂੰ ਨਹੀਂ। ਮਾਮਾ, ਤੇ ਛੱਤ ਮੈਨੂੰ ਖਾ ਰਹੇ।
ਉਹ ਛੱਤ ਹਟ ਗਈ ਹੁਣ।
ਹਾਂ।
ਹਟ ਗਈ।
ਹੁਣ?
ਹਟ ਗਈ। ਇੰਨਾ ਮਿੱਠਾ ਨਾ ਮੇਰੇ ਖਿਆਲ ਨਾਲ, ਜਦੋਂ ਕੋਈ ਚੀਜ਼ ਲੈਣੀ ਹੋਵੇ, ਇੰਨੀਆਂ ਪੌੜੀਆਂ ਕਰਦਾ ਨਾ, ਇੰਨੀਆਂ ਪੌੜੀਆਂ ਕਰਦਾ ਇਹ। ਜਦੋਂ ਕੋਈ ਚੀਜ਼ ਇਹਨੂੰ ਮਤਲਬ ਆ ਨਾ ਕਿਸੇ ਚੀਜ਼ ਦਾ, ਉਹ ਤਾਂ ਇੰਨੀਆਂ ਪੌੜੀਆਂ ਕਰੂਗਾ ਇਹ।
ਕਿਹਨੂੰ?
ਤੈਨੂੰ ਜੀ। ਮੰਨੇ ਦੇ ਜਨਮ ਦਿਨ ਦੀਆਂ ਅੱਜ ਜਿਹੜੀਆਂ ਤਿਆਰੀਆਂ, ਟੈਂਟ ਟੁੰਟ ਲੱਗ ਗਿਆ ਤੇ ਪੂਰਾ ਓਕੇ ਆ ਮਾਹੌਲ, ਜਵਾਕ ਆਉਣ ਲੱਗ ਗਏ ਇੱਧਰ। ਤੇ ਆਹ ਜਿਹੜਾ ਜਾਲ ਜੂਲ ਜਿਹਾ ਇਹ ਅਸੀਂ ਕੱਲ ਸੈੱਟ ਕੀਤਾ ਸੀਗਾ। ਇੱਧਰ ਨਾਲ ਦੀ ਨਾਲ ਹਵਾ ਵਾਲਾ ਪ੍ਰੋਜੈਕਟ ਵੀ ਚੱਲੀ ਜਾਂਦਾ। ਬੰਨ ਕੇ ਸਰਦਾਰਾਂ ਨੇ ਕਹਿੰਦੇ ਫੌਜੀਆਂ ਪੱਗਾਂ ਤੇ ਹੋ ਗਿਆ ਤਿਆਰ। ਤੇ ਆਉਣਗੇ ਅੱਜ ਸਾਡੇ ਮੰਨੇ ਦੇ ਸਕੂਲ ਵਾਲੇ ਸਾਰੇ ਯਾਰ, ਲਾਵਾਂਗੇ ਰੌਣਕਾਂ, ਦਿਖਾਵਾਂਗੇ ਮੰਨੇ ਦੇ ਜਨਮ ਦਿਨ ਦੀ ਕੱਲੀ ਕੱਲੀ ਯਾਦ। ਯਾਦਾਂ ਹੀ ਰਹਿ ਜਾਂਦੀਆਂ ਕਹਿੰਦੇ ਸੱਜਣੋ, ਬੰਦਾ ਤੁਰ ਜਾਂਦਾ ਉਹਦੀਆਂ ਯਾਦਾਂ ਰਹਿ ਜਾਂਦੀਆਂ। ਸੋ ਜਿਹੜੀਆਂ ਯਾਦਾਂ ਹੁੰਦੀਆਂ ਇਹ ਆਪਾਂ ਨੂੰ ਕੱਲੀ ਕੱਲੀ ਜਿਹੜੀ ਯਾਦਗਾਰੀ ਪਲ ਹੁੰਦਾ ਨਾ, ਇਹਨੂੰ ਸਾਂਭ ਕੇ ਰੱਖਣਾ ਪੈਂਦਾ, ਕਿਉਂਕਿ ਜਦੋਂ ਬੰਦੇ ਦਾ ਕੋਈ ਪਤਾ ਨਹੀਂ ਕਦੋਂ ਤੁਰ ਜਾਣਾ, ਪਰ ਜਿਹੜੀਆਂ ਉਹਦੀਆਂ ਸਾਂਭੀਆਂ ਹੋਈਆਂ ਯਾਦਾਂ ਉਹ ਹਮੇਸ਼ਾ ਰਹਿੰਦੀਆਂ ਨੇ। ਸੋ ਆਪਾਂ ਮੈਮਰੀਜ਼ ਬਣਾ ਕੇ ਰੱਖਦੇ ਹਾਂ ਸਾਰੀਆਂ, ਸੋ ਜਿਨ੍ਹਾਂ ਨੂੰ ਆਪਾਂ ਬਲੌਗ ਕਹਿ ਦਿੰਦੇ ਹਾਂ। ਇਹ ਸਾਡੇ ਲਈ ਬਲੌਗ ਵੀ ਹੋ ਜਾਂਦੇ ਤੇ ਸਾਡੀਆਂ ਯਾਦਾਂ ਵੀ ਹੋ ਜਾਂਦੀਆਂ। ਸਿਓ ਦੇ ਦਰਖਤ ਨੂੰ ਬੂਰ ਪੈ ਗਿਆ। ਆਏਗਾ ਨਾਸ਼ਪਾਤੀਆਂ, ਪੀਅਰਸ। ਸੋ ਐਨ ਅੱਜ ਤਾਂ ਫਿਰ ਮਾਰ ਦੇਣਾ ਜੱਟ ਬੜਕਾਂ। ਬਸ ਪੰਜਾਬ ਵਾਲੀ ਫੀਲਿੰਗ ਆ ਜਾਂਦੀ ਆ, ਪਰ ਜਿਹੜੀ ਮੌਜ ਪੰਜਾਬ ਦੇ ਵਿੱਚ ਆ ਉਹ ਤਾਂ ਮਿਲਣੀ ਨਹੀਂ ਕਿਤੇ ਵੀ ਜਾ ਕੇ, ਜਿੱਥੇ ਮਰਜ਼ੀ ਬੰਦਾ ਭੱਜ ਲੇ, ਪਰ ਜਿਹੜੀ ਮੌਜ ਆ, ਅਸਲੀ ਮੌਜ ਆ, ਉਹ ਆਪਣੇ ਪੰਜਾਬ ਦੇ ਵਿੱਚ ਹੀ ਆ। ਓ ਮਾਮਾ ਬਣਾ ਲੈਣ ਦੇ ਵੀਡੀਓ, ਵੀ ਰੌਲਾ ਪਾ ਰੱਖਿਆ ਆ। ਕਿੱਥੇ ਅਮਨ ਤਾਂ ਦੀਂਦਾ ਵੀ ਨਹੀਂ, ਬੱਦਲ ਹੀ ਵਾਲੇ ਅੱਜ, ਰੌਲਾ ਪਾ ਕੇ ਭੱਜ ਗਿਆ ਪਤੰਦਰ। ਇਹ 2 ਮਿੰਟ ਯਾਰ ਚੁੱਪ ਕਰ ਜਾਇਆ ਕਰੋ, ਬੰਦੇ ਨੇ ਬਲੌਗ ਬਣਾਉਣਾ ਹੁੰਦਾ। ਹੋਰ ਸੁਣਾਓ ਜੀ, ਠੀਕ ਠਾਕ ਹੋ ਸਾਰੇ? ਸੋ ਲਾਵਾਂਗੇ ਰੌਣਕਾਂ, ਜੁੜੇ ਰਹੋ ਸਾਡੇ ਬਲੌਗ ਨਾਲ। ਖਾਣ ਪੀਣ ਦਾ ਸਮਾਨ ਲਾਤਾ। ਹਾਂ ਮੰਨੇ, ਹੈਪੀ ਬਰਥਡੇ। ਇਹ ਬਣਿਆ ਹੋਇਆ ਡਾਇਨਾਸੌਰ, ਇੱਧਰ ਲਾਈ ਆ ਜਵਾਕਾਂ ਦੇ ਖੇਡਣ ਨੂੰ। ਆਹਾ ਡਾਈਨੋ ਪਾਰਕ, ਇਹਦੇ 'ਚ ਲੇਟਣਗੇ ਹੁਣ ਤਾਰੇ ਹੁਣੀ। ਉਹ ਤੇਰੇ ਆੜੀ ਕਿੱਥੇ ਆ? ਹਾਂ ਟੈਂਟ ਲੱਗਿਆ, ਉਹ ਚੱਕ ਟਰੈਂਪੋਲਿਨ ਤੇ। ਅੰਦਰ ਬਹਿ ਜਾਓ ਜੀ, ਕੋਈ ਨਾ ਤੁਸੀਂ, ਕੋਈ ਗੱਲ ਨਹੀਂ।
I saw you on Instagram.
Yeah.
Did you recently got engaged?
ਹਾਂਜੀ, ਹਾਂਜੀ, ਹਾਂਜੀ।
Yeah, congratulations.
Thank you ਜੀ। ਚੱਲ ਬਈ ਡਾਇਨਾਸੌਰ, ਡਾਇਨਾਸੌਰ ਚੱਲ ਅੰਦਰ ਹੁਣ। ਡਾਇਨਾਸੌਰ ਹੁਣੀ ਫਿਰਦੇ ਆ। ਹੋਰ ਇਹੋ ਜਿਹੀਆਂ ਚੀਜ਼ਾਂ ਵੱਧ ਲਾਈਕ ਕਰਦੇ ਆ ਇੱਧਰ ਜਵਾਕ।